ਤੂੰ ਖਾਣਾ ਹੈ? ਆ ਜਾ ਫਿਰ, ਤੈਨੂੰ ਵੀ ਖਵਾਵਾਂ, ਉਰੇ ਆ ਜਾ। ਹਰਪ ਨੇ ਨਹੀਂ ਖਾਣਾ? ਨਹੀਂ ਖਾਣਾ ਹਰਪ ਨੇ? ਤੂੰ ਖਾ।
ਮੈਨੂੰ ਤਾਂ ਲੱਗਦਾ ਗਾਜਰ ਦਾ ਗਜਰੇਲਾ ਬਣਾਉਣਾ ਸਭ ਤੋਂ ਆਸਾਨ ਹੁੰਦਾ ਜੀ। ਸਭ ਤੋਂ ਆਸਾਨ ਰੈਸਪੀ ਮੈਨੂੰ ਇਹੀ ਲੱਗਦੀ ਹੈ। ਪਰ ਗਾਜਰਾਂ ਨੂੰ ਛਿੱਲ ਕੇ ਕੱਦੂਕਸ਼ ਕਰਕੇ ਜੇਕਰ ਤੁਹਾਨੂੰ ਕੋਈ ਦੇ ਦੇ ਤਾਂ ਫਿਰ ਤੁਸੀਂ ਝਟਪਟ ਗਜਰੇਲਾ ਬਣਾ ਲਓਗੇ। ਬਾਕੀ ਅੱਜ ਮੈਂ ਤੁਹਾਡੇ ਨਾਲ ਇਹ ਟ੍ਰੈਡੀਸ਼ਨਲ ਤਰੀਕਾ ਸ਼ੇਅਰ ਕਰ ਰਹੀ ਹਾਂ, ਜੋ ਬਚਪਨ ਦੇ ਵਿੱਚ ਗਜਰੇਲਾ ਘਰ ਦੇ ਵਿੱਚ ਬਣਾਇਆ ਜਾਂਦਾ ਸੀ, ਆਪਾਂ ਖਾਂਦੇ ਸੀ ਨਾ, ਉਹੀ ਤਰੀਕਾ ਇਹ। ਤੇ ਇਸ ਤਰੀਕੇ ਨਾਲ ਗਜਰੇਲਾ ਜਿਹੜਾ ਬਹੁਤ ਜ਼ਿਆਦਾ ਸਵਾਦ ਬਣਦਾ ਹੈ।
ਡੋਲਣੀਆਂ ਨਹੀਂ ਇਹ, ਚੰਗਾ ਤਕਦੀਰ, ਡੋਲਣੀਆਂ ਨਹੀਂ, ਖਰਾਬ ਹੋ ਜਾਣਗੀਆਂ। ਉਹਨਾਂ ਨੂੰ ਤਾਂ ਪਤਾ ਸਾਰਿਆਂ ਨੂੰ ਵੀ ਡੋਲਣੀਆਂ ਨਹੀਂ, ਤੂੰ ਨਹੀਂ ਡੋਲਣੀਆਂ, ਠੀਕ ਹੈ? ਹਾਂ, ਇੱਥੇ ਬੈਠ ਜਾ ਕੇ ਇੱਥੇ, ਹਰਪ ਤੂੰ ਵੀ ਬਹਿ ਜਾ ਇੱਥੇ ਆ ਕੇ, ਆ ਜਾ ਤਕਦੀਰ ਕੋਲੇ ਬਹਿ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਗਜਰੇਲਾ। ਗਜਰੇਲਾ ਜਿਹੜਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਠੰਡ ਦੇ ਮੌਸਮ ਦੇ ਵਿੱਚ ਹਰ ਘਰ ਦੇ ਵਿੱਚ ਬਣਾਇਆ ਜਾਂਦਾ ਹੈ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿੰਨੇ ਕਿੰਨੇ ਸਮਾਨ ਦੀ ਜ਼ਰੂਰਤ ਹੈ ਤੇ ਕਿਸ ਤਰੀਕੇ ਨਾਲ ਆਪਾਂ ਤਿਆਰ ਕਰਨਾ ਹੈ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਹੁਣ ਜੀ ਇੱਧਰ ਆਪਾਂ ਗਾਜਰਾਂ ਨੂੰ ਛਿੱਲ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਕੱਦੂਕਸ਼ ਕਰ ਲੈਂਦੇ ਆ ਗਾਜਰਾਂ ਨੂੰ। ਮੈਨੂੰ ਲੱਗਦਾ ਤਕਦੀਰ ਮੇਰੇ ਗਜਰੇਲਾ ਬਣਾਉਣ ਤੋਂ ਪਹਿਲਾਂ ਹੀ ਸਾਰਾ ਸਮਾਨ ਖਰਾਬ ਕਰ ਦੂਗੀ। ਇਹ ਹੁਣ ਬਹੁਤ ਸ਼ਰਾਰਤੀ ਹੋ ਗਈ ਆ। ਤਕਦੀਰ, ਇਹ ਡੱਬੀ ਇੱਥੇ ਰੱਖ ਦੇ ਪੁੱਤ, ਸਾਰੀਆਂ ਇਲਾਇਚੀਆਂ ਤੂੰ ਖਿਲਾਰਤੀਆਂ ਵਿਹੜੇ 'ਚ ਦੇਖ। ਫਿਰ ਚੱਕ ਕੇ ਲਿਆ ਸਾਰੀਆਂ ਜਿਹੜੀਆਂ ਹੋ ਪਈਆਂ ਤੇ ਉਧਰ ਉਹ ਦੋ ਤਿੰਨ ਉਧਰ ਪਈਆਂ, ਚੱਕ ਕੇ ਲਿਆ ਸਾਰੀਆਂ।
ਤੇ ਗਾਜਰਾਂ ਜੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਉਦੋਂ ਤੱਕ ਆਪਾਂ ਚੁੱਲ੍ਹੇ ਤੇ ਰੱਖ ਲੈਂਦੇ ਹਾਂ ਕੜਾਹੀ ਤੇ ਇਹਦੇ ਵਿੱਚ ਆਪਾਂ ਦੁੱਧ ਗਰਮ ਕਰ ਲੈਂਦੇ ਹਾਂ। ਦੁੱਧ ਥੋੜ੍ਹਾ ਜਿਹਾ ਗਰਮ ਹੋ ਜਾਊਗਾ, ਫਿਰ ਆਪਾਂ ਗਾਜਰਾਂ ਐਡ ਕਰ ਦਿਆਂਗੇ। ਹਾਂ ਪੁੱਤ, ਇੱਧਰ ਹੋ, ਇੱਧਰ ਹੋ। ਤੇ ਇਹ ਡੋਲੂ ਦੇ ਵਿੱਚ ਜੀ ਆਪਣੇ ਕੋਲੇ ਦੁੱਧ ਹੈਗਾ 2 ਲੀਟਰ। ਤਕਦੀਰ ਮੇਰੇ ਨਾਲ ਪਹਿਲਾਂ ਗਜਰੇਲਾ ਬਣਾ ਦੂਗੀ। ਤੇ 2 ਲੀਟਰ ਦੁੱਧ ਹੈ ਜੀ ਆਪਣੇ ਕੋਲੇ, ਫੁੱਲ ਫੈਂਟ ਹੈ, ਤੁਸੀਂ ਘੱਟ ਫੈਂਟ ਦਾ ਵੀ ਵਰਤ ਸਕਦੇ ਹੋ, ਜੋ ਵੀ ਦੁੱਧ ਘਰ ਦੇ ਵਿੱਚ ਹੋਇਆ ਤੁਸੀਂ ਉਹ ਵਰਤ ਲਿਓ। ਤੇ ਦੁੱਧ ਨਾ ਜੇ ਕੱਚਾ ਹੋਇਆ ਉਬਾਲ ਕੇ ਜ਼ਰੂਰ ਤਿਆਰ ਕਰ ਲਿਓ। ਮੈਂ ਪਹਿਲਾਂ ਹੀ ਜਿਹੜਾ ਸੁਬਾਹ ਉਬਾਲਾ ਦੇ ਕੇ ਫਰਿੱਜ 'ਚ ਰੱਖਿਆ ਸੀਗਾ। ਤੇ ਆਪਾਂ 2 ਲੀਟਰ ਦੁੱਧ ਐਡ ਕਰਤਾ ਤੇ ਆਪਣੇ ਕੋਲ ਕਿਲੋ 1.5 ਕਿਲੋ ਗਾਜਰਾਂ ਸੀਗੀਆਂ, ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਇਹਨਾਂ ਨੂੰ ਮੈਂ ਕੱਦੂਕਸ਼ ਕਰ ਲੈਂਦੀ ਹਾਂ। ਹਰ ਪਰ ਤਕਦੀਰ ਨੂੰ ਫੜੀ, ਤਕਦੀਰ ਨੂੰ ਫੜ। ਤੇ ਦੁੱਧ ਵਧੀਆ ਨਾ ਪੁੱਤ, ਨਾ ਨਾ, ਹੱਥ ਰੇਤੇ ਤੇ ਲਿਬੜੇ ਤੇਰੇ।
ਨਾ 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 ਨਾ, ਉਹ ਨਹੀਂ ਚੱਕਣਾ, ਉਹ ਨਹੀਂ ਚੱਕਣਾ।
ਬਾਹਲੀ ਚੌੜ ਕਰਦੀ। ਤੇ ਦੁੱਧ ਵਧੀਆ ਗਰਮ ਹੋ ਗਿਆ ਜੀ, ਗਾਜਰਾਂ ਵੀ ਮੈਂ ਸਾਰੀਆਂ ਕੱਦੂਕਸ਼ ਕਰ ਲਈਆਂ ਤੇ ਹੁਣ ਆਪਾਂ ਦੁੱਧ ਦੇ ਵਿੱਚ ਸਾਰੀਆਂ ਗਾਜਰਾਂ ਪਾ ਦਿੰਨੇ ਆ। ਇਹ ਜ਼ਿਆਦਾਤਰ ਮੈਂ ਇਸ ਤਰੀਕੇ ਨਾਲ ਗਜਰੇਲਾ ਘਰੇ ਬਣਾਉਣੀ ਹੁੰਦੀ ਆ, ਬਹੁਤ ਸਵਾਦ ਬਣਦਾ ਵੀ ਜਿਵੇਂ ਜਿਵੇਂ ਗਾਜਰਾਂ ਦੁੱਧ ਦੇ ਨਾਲ ਪੱਕੀ ਜਾਣਗੀਆਂ ਨਾ, ਨਾਲ ਤਾਂ ਦੁੱਧ ਦਾ ਖੋਆ ਬਣੀ ਜਾਊਗਾ ਤੇ ਨਾਲੇ ਗਾਜਰਾਂ ਦੇ ਵਿੱਚ ਬਹੁਤ ਵਧੀਆ ਟੇਸਟ ਆਊਗਾ। ਥੋੜ੍ਹਾ ਜਿਹਾ ਨਾ ਮੈਂ ਮੋਟਾ ਹੀ ਕੱਦੂਕਸ਼ ਕੀਤਾ ਸੀਗਾ, ਗਾਜਰਾਂ ਨੂੰ ਜ਼ਿਆਦਾ ਬਰੀਕ ਨਹੀਂ ਕੀਤਾ।
ਇਲਾਇਚੀਆਂ ਤੇ ਇਹਨਾਂ ਨੂੰ ਮੈਂ ਓਪਨ ਕਰਕੇ ਇਹਨਾਂ ਦੇ ਵਿੱਚ ਐਡ ਕਰ ਦੂੰਗੀ। ਤੁਸੀਂ ਇਲਾਇਚੀ ਪਾਊਡਰ ਬਾਅਦ ਵਿੱਚ ਐਡ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਹੁਣ ਇਲਾਇਚੀਆਂ ਦੇ ਬੀਜ ਇਹਦੇ ਵਿੱਚ ਐਡ ਕਰ ਦਿਆਂਗੇ, ਜਿਵੇਂ ਜਿਵੇਂ ਇਹ ਪੱਕੀ ਚੱਲੂ, ਵਧੀਆ ਟੇਸਟ ਆਈ ਚੱਲੂਗਾ ਇਹਦੇ ਵਿੱਚ। ਬਾਕੀ ਜੇ ਤੁਹਾਨੂੰ ਨਾ ਟੇਸਟ ਪਸੰਦ ਹੋਇਆ ਤੇ ਤੁਸੀਂ ਨਾ ਐਡ ਕਰਿਓ।
ਤੇ ਜੀ ਟੋਟਲ ਆਪਾਂ ਨੂੰ ਅੱਧਾ ਕੁ ਘੰਟਾ ਹੋ ਗਿਆ ਗਜਰੇਲਾ ਬਣਾਈ ਜਾਂਦਿਆਂ ਨੂੰ। ਤੁਸੀਂ ਦੇਖ ਸਕਦੇ ਹੋ ਵੀ ਦੁੱਧ ਦੀ ਮਾਤਰਾ ਜਿਹੜੀ ਉਹ ਅੱਧੀ ਰਹਿ ਗਈ ਹੈ ਤੇ ਇਸ ਤਰੀਕੇ ਨਾਲ ਬਣਨਾ ਸਟਾਰਟ ਹੋ ਗਿਆ। ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਤੇ ਜਿਹੜਾ ਕਿਨਾਰੀਆਂ ਤੇ ਲੱਗੀ ਗਿਆ ਨਾ, ਨਾਲ ਦੀ ਨਾਲ ਆਪਾਂ ਇਹਨੂੰ ਉਤਾਰੀ ਜਾਣਾਗਾ। ਤੇ ਜਿਹੜੀ ਅੱਗ ਆ ਉਹ ਆਪਾਂ ਜਮਾਂ ਫੁੱਲ ਰੱਖਣੀ ਹੈ, ਫਿਰ ਇਹ ਜਲਦੀ ਵਧੀਆ ਬਣ ਜਾਊਗਾ। ਤੇ ਹੁਣ ਜੀ ਇਸ ਤਰੀਕੇ ਨਾਲ ਦੇਖੋ, ਦੁੱਧ ਦਾ ਬਿਲਕੁਲ ਇਹ ਖੋਆ ਬਣਨਾ ਸਟਾਰਟ ਹੋ ਗਿਆ ਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਗਜਰੇਲਾ ਬਣ ਰਿਹਾ। ਹੁਣ ਇੱਥੇ ਨਾ ਤੁਸੀਂ ਗੈਸ ਦੀ ਫਲੇਮ ਹੈ ਜਿਹੜੀ ਥੋੜੀ ਜਿਹੀ ਘੱਟ ਰੱਖਿਓ, ਨਹੀਂ ਇਹਦੇ ਖੋਏ ਦੇ ਛਿੱਟੇ, ਗਜਰੇਲੇ ਦੇ ਛਿੱਟੇ ਤੁਹਾਡੇ ਤੇ ਪੈਣਗੇ ਗਰਮ। ਇਸ ਕਰਕੇ ਆਪਾਂ ਜਿਹੜੀ ਫਲੇਮ ਆ ਉਹ ਘੱਟ ਰੱਖਾਂਗੇ, ਆਸਾਨੀ ਨਾਲ ਬਣਾ ਲਾਂਗੇ। ਤੇ ਇਹਨੂੰ ਉਦੋਂ ਤੱਕ ਆਪਾਂ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਪਕਾਈ ਚੱਲਾਂਗੇ ਜਦੋਂ ਤੱਕ ਇਹ ਬਿਲਕੁਲ ਡਰਾਈ ਨਹੀਂ ਹੋ ਜਾਂਦਾ। ਤੇ ਹੁਣ ਜੀ ਗਜਰੇਲੇ ਦੇ ਵਿੱਚ ਆਪਾਂ ਲਾਸਟ ਤੇ ਮਿੱਠਾ ਐਡ ਕਰ ਦਿਆਂਗੇ। ਬਿਲਕੁਲ ਇਹ ਡਰਾਈ ਹੋਵੇ ਨਾ, ਉਸ ਤੋਂ ਪਹਿਲਾਂ ਮਿੱਠਾ ਐਡ ਕਰ ਦੇਣਾ ਥੋੜਾ ਜਿਹਾ ਆਪਾਂ। ਤੇ ਆਪਾਂ ਨਾ ਅੱਧੀ ਕੁ ਕੌਲੀ ਐਡ ਕਰਾਂਗੇ, ਕਿਉਂਕਿ 1.5 ਕਿਲੋ ਗਾਜਰਾਂ ਦਾ ਆਪਾਂ ਬਣਾ ਰਹੇ ਹਾਂ ਗਜਰੇਲਾ। 2 ਕਿਲੋ ਗਾਜਰਾਂ 'ਚ ਤੁਸੀਂ ਇੱਕ ਕੌਲੀ ਭਰ ਕੇ ਐਡ ਕਰ ਸਕਦੇ ਹੋ। ਤੇ ਇੱਥੇ ਜੀ ਇਸ ਚੀਜ਼ ਤੇ ਵੀ ਡਿਪੈਂਡ ਕਰਦਾ ਮਿੱਠਾ ਵੀ, ਜੇ ਗਾਜਰਾਂ ਜ਼ਿਆਦਾ ਮਿੱਠੀਆਂ ਹੋਈਆਂ ਤਾਂ ਖੰਡ ਥੋੜੀ ਜਿਹੀ ਤੁਸੀਂ ਘੱਟ ਵੀ ਐਡ ਕਰ ਸਕਦੇ ਹੋਗੇ। ਖੰਡ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਬਾਜ਼ਾਰ ਦੇ ਵਿੱਚ ਜੋ ਗਜਰੇਲਾ ਮਿਲਦਾ, ਉਹਦੇ ਵਿੱਚ ਮਿੱਠਾ ਥੋੜਾ ਜਿਹਾ ਜ਼ਿਆਦਾ ਹੁੰਦਾ, ਪਰ ਆਪਾਂ ਘਰ ਦੇ ਵਿੱਚ ਆਪਣੇ ਸਵਾਦ ਅਨੁਸਾਰ ਵੱਧ ਘੱਟ ਜਿੰਨਾ ਵੀ ਰੱਖਣਾ, ਸੋ ਉਨਾ ਕੁ ਐਡ ਕਰ ਸਕਦੇ ਹਾਂ। ਖੰਡ ਜਦੋਂ ਐਡ ਕਰਤੀ ਤਾਂ ਇਸ ਤਰੀਕੇ ਨਾਲ ਖੰਡ ਮੈਲਟ ਹੋਊਗੀ, ਥੋੜੀ ਜਿਹੀ ਪਾਣੀ ਦੀ ਮਾਤਰਾ ਗਜਰੇਲੇ ਦੇ ਵਿੱਚ ਜ਼ਿਆਦਾ ਹੋ ਜੂਗੀ। ਇਸ ਤਰੀਕੇ ਨਾਲ ਬਿਲਕੁਲ ਡਰਾਈ ਕਰਨਾ ਆਪਾਂ ਇਹਨੂੰ। ਪਕਾ ਕੇ ਦੇਖੋ, ਖੋਆ ਵੀ ਵਧੀਆ ਬਣਨਾ ਸਟਾਰਟ ਹੋ ਗਿਆ, ਬਿਲਕੁਲ ਦਾਣੇ ਦਾ ਟੈਕਸਚਰ ਬਣ ਗਿਆ ਗਜਰੇਲੇ ਦਾ। ਬਾਕੀ ਗਾਜਰਾਂ ਜਦੋਂ ਤੁਸੀਂ ਕੱਦੂਕਸ਼ ਕਰੋਗੇ ਨਾ, ਜ਼ਿਆਦਾ ਬਰੀਕ ਕੱਦੂਕਸ਼ ਨਾ ਕਰਿਓ, ਕਿਉਂਕਿ ਫਿਰ ਉਹ ਜ਼ਿਆਦਾ ਮੈਸ਼ ਜਿਹੇ ਹੋ ਜਾਂਦਾ ਗਜਰੇਲਾ। ਥੋੜ੍ਹੀਆਂ ਜਿਹੀਆਂ ਮੋਟੀਆਂ ਕੱਦੂਕਸ਼ ਕਰੋਗੇ ਨਾ ਗਾਜਰਾਂ, ਤਾਂ ਇਸ ਤਰੀਕੇ ਦਾ ਟੈਕਸਚਰ ਆਊਗਾ ਗਜਰੇਲੇ ਦਾ, ਬਿਲਕੁਲ ਦਰਦਰਾ ਜਿਹਾ। ਤੇ ਹੁਣ ਗਜਰੇਲਾ ਜਦੋਂ ਜਮਾ ਤਿਆਰ ਹੋ ਗਿਆ ਨਾ, ਬਿਲਕੁਲ ਲਾਸਟ ਤੇ ਆਪਾਂ ਇਹਦੇ ਵਿੱਚ ਘਿਓ ਐਡ ਕਰਾਂਗੇ। ਦੇਸੀ ਘਿਓ ਦੇ 2 ਚਮਚ ਐਡ ਕਰ ਦਿਆਂਗੇ। ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਨਾ ਐਡ ਕਰਨਾ ਹੋਇਆ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਘਿਓ ਐਡ ਕਰਨ ਨਾਲ ਇੱਕ ਤਾਂ ਗਜਰੇਲੇ ਦਾ ਟੇਸਟ ਹੋਰ ਵੀ ਵੱਧ ਜਾਊਗਾ ਤੇ ਇੱਕ ਇਹਦੇ ਉੱਪਰ ਸ਼ਾਈਨ ਆਊਗੀ, ਦੇਖਣ ਦੇ ਵਿੱਚ ਵੀ ਗਜਰੇਲਾ ਬਹੁਤ ਸੋਹਣਾ ਲੱਗਦਾ ਹੈ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਜਾਊਗਾ।
ਤੇ ਗਰਮਾ ਗਰਮ ਗਜਰੇਲਾ ਜੀ ਬਿਲਕੁਲ ਬਣ ਕੇ ਹੋ ਗਿਆ ਤਿਆਰ। ਦੇਖੋ, ਬਹੁਤ ਹੀ ਵਧੀਆ ਇਹ ਬਣ ਗਿਆ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਆ, ਗਰਮਾ ਗਰਮ ਨੂੰ ਆਪਾਂ ਸਰਵ ਕਰ ਲੈਂਦੇ ਆ।
ਬੈਠਣ ਨਹੀਂ ਦਿੰਦੀ ਹਰਪ ਨੂੰ, ਬੈਠਣਾ ਨਹੀਂ ਹਰਪ ਨੇ। ਤੇ ਹਰਪ ਨੇ ਵੀ ਚੀਜ਼ੀ ਖਾਣੀ ਹੈ ਪੁੱਤ, ਤੈਨੂੰ ਵੀ ਪਾ ਕੇ ਦਿੰਨੇ ਆ ਕੌਲੀ 'ਚ, ਹਰਪ ਵੀ ਖਾਊਗਾ। ਹਰਪ ਖਾ ਕੇ ਦੱਸ, ਠੀਕ ਹੈ? ਗਰਮ ਹੈ ਥੋੜਾ ਜਿਹਾ। ਤੂੰ ਖਾਣਾ ਹੈ? ਆ ਜਾ ਫਿਰ ਤੈਨੂੰ ਵੀ ਖਵਾਵਾਂ, ਉਰੇ ਆ ਜਾ। ਹਰਪ ਨੇ ਨਹੀਂ ਖਾਣਾ? ਨਹੀਂ ਖਾਣਾ ਹਰਪ ਨੇ? ਤੂੰ ਖਾਣਾ ਹੈ? ਆ ਜਾ ਉਰੇ ਆ ਜਾ, ਥੱਲੇ ਆ ਜਾ ਮੰਜੇ ਤੋਂ, ਫਿਰ ਖਾ। ਗਰਮ ਹੈ, ਬਾਹਲਾ ਗਰਮ ਹੈ ਜੀਜੀ, ਬਾਹਲੀ ਗਰਮ ਹੈ। ਖੜ ਜੋ, ਖੜ ਜੋ, ਗਰਮ ਹੈ, ਗਰਮ ਹੈ, ਗਰਮ ਹੈ, ਗਰਮ ਹੈ। ਤਕਦੀਰ ਨੂੰ ਕਾਹਲੀ ਲੱਗੀ। ਗਰਮ ਹੈ ਪੁੱਤ, ਗਰਮ ਹੈ। ਆ ਆ ਬਾਟੀ ਦੇਖੀ, ਬਾਟੀ ਵੀ ਬਾਹਲੀ ਗਰਮ ਹੈ। ਉਹ ਹਰਫ ਖਾਈ ਜਾਂਦਾ, ਠੰਡਾ ਹੋ ਗਿਆ। ਹਰਫ ਖਾਈ ਨੂੰ ਠੰਡਾ ਹੋ ਗਿਆ, ਹੱਥ ਮੱਚ ਜੂ, ਹੱਥ ਮੱਚ ਜੂਗਾ। ਖੜ ਜੋ, ਖੜ ਜੋ, ਠੰਡਾ ਹੋ ਜਾਂਦੇ। ਟੇਸਟੀ ਬਣਿਆ? ਪੂਰਾ ਟੇਸਟੀ ਆ। ਹਾਂ, ਬਾਈ ਤੋਂ ਵੀ ਪੁੱਛ ਲੈਂਦੇ ਹਾਂ, ਕਿਵੇਂ ਬਣਿਆ ਹਰਫ?
ਪੂਰਾ ਜੰਮੀ।
ਪੂਰਾ ਜੰਮੀ ਬਣਿਆ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਜੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।